ਇਹ ਕਹਿੰਦੇ ਕਿ ਅੱਜ ਤੋਂ ਫੇਰ ਤਿੰਨ ਦਿਨਾਂ ਵਾਸਤੇ ਕੇਜਰੀਵਾਲ ਸਾਹਿਬ ਪੰਜਾਬ 'ਚ ਲੁਧਿਆਣੇ 'ਚ ਹੋਣਗੇ। ਮਾਨ ਸਾਹਿਬ ਤੇ ਓਬਵੀਅਸਲੀ ਨਾਲ ਹੋਣਗੇ, ਉਹਨਾਂ ਦੇ ਵਰਕਰਾਂ ਨੂੰ ਮਿਲਣਾ ਹੈ, ਵੋਟਰਾਂ ਨੂੰ ਕਹਿੰਦੇ ਵੀ ਕਹਿੰਦੇ ਜਿਵੇਂ ਕਿ ਉਤਸ਼ਾਹਿਤ ਕਰਨਾ ਹੈ। ਤਾਂ ਮੈਨੂੰ ਐਂ 'ਚ ਕਿਉਂ ਲੱਗਦਾ ਵੀ ਜਦੋਂ ਇੱਥੋਂ ਲੁਧਿਆਣੇ ਦੀ ਗੱਲ ਹੁੰਦੀ ਹੈ ਤੇ ਸਿਸੋਦੀਆ ਸਾਹਿਬ ਜਾਂ ਫਿਰ ਕੇਜਰੀਵਾਲ ਸਾਹਿਬ ਤੋਂ ਬਿਨਾਂ ਇੱਥੋਂ ਦੀ ਤਾਂ ਕੰਪੇਨ ਹੀ ਨਹੀਂ ਸ਼ੁਰੂ ਹੁੰਦੀ। ਕੀ ਮਸਲਾ ਹੈ ਜੀ? ਹਰ ਵਾਰੀ ਉਹੀ ਅੱਗੇ ਲੱਗਦੇ ਆ।
ਤਾਂ ਲੱਗਣਾ ਹੀ ਆ ਉਹਨਾਂ ਨੇ, ਹੋਰ ਕੀ ਆ। ਹੁਣ ਗੱਲ ਇਹ ਆ ਕਿ ਜਿਹੜੇ ਬੰਦਿਆਂ ਨੇ ਗੰਨਾ ਬੀਜਿਆ, ਘੁਲਾੜਾ ਲਾਇਆ, ਤਾਂ ਫਿਰ ਸ਼ੱਕਰ ਵੀ ਉਹਨਾਂ ਖਾਣੀ ਆ, ਗੁੜ ਵੀ ਉਹਨਾਂ ਨੇ ਖਾਣਾ।
ਹੂੰ
ਸਾਡੇ ਵਰਗੇ ਜਿਹੜੇ ਹੈਗੇ ਆ ਇੱਥੇ ਦੇ, ਉਹ ਤੇ ਉਹ ਮਤਲਬ ਕਿ ਇਕੱਠਾ ਕੁੱਠਾ ਕਰਕੇ ਪੂਲੇ ਪਾਲੇ ਬੰਨ੍ਹ ਕੇ ਉਹਦੇ 'ਚ ਲਾਉਣ ਜੋਗੇ ਹੀ ਆ।
ਹੂੰ
ਰੌ ਵੀ ਉਹਨਾਂ ਨੇ ਪੀਣੀ ਆ, ਗੁੜ ਵੀ ਉਹਨਾਂ ਨੇ ਖਾਣਾ, ਸਾਰਾ ਕੁਝ ਉਹਨਾਂ ਦੇ ਕੋਲ ਹੀ ਆ।
ਜੀ ਬੇਸ਼ੱਕ।
ਜਦੋਂ ਕਰਤਾ ਧਰਤਾ ਹੀ ਉਹ ਆ, ਤੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਬਈ ਇਹ ਇੰਨੇ ਚ ਰਾਜੀ ਨੇ, ਤੇ ਜਦੋਂ ਇਹ ਪ੍ਰਵਾਨ ਕਰਦੇ ਆ ਤਾਂ ਕੰਪੇਨ ਕਰਨ ਚਾਹੇ ਜੋ ਮਰਜ਼ੀ ਕਰਨ, ਸਰ ਆਪਾਂ ਕੀ ਕਰ ਸਕਦੇ ਆ।
ਹੂੰ ਹੂੰ ਜੀ।
ਤਾਂ ਗੱਲ ਇਹ ਆ ਕਿ ਹੁਣ ਇਸ ਗੱਲ ਦੀ ਤੇ ਬਿਲਕੁਲ ਕਹਿ ਲਓ ਕਿ ਸਾਨੂੰ ਝਾਕ ਛੱਡ ਦੇਣੀ ਚਾਹੀਦੀ ਆ ਕਿ ਦਿੱਲੀ ਦਖਲ ਨਾ ਦੇਵੇ।
ਹੂੰ
ਤਾਂ ਉੱਥੇ ਤੇ ਹੁਣ ਬੇਰੁਜ਼ਗਾਰੀ ਫੈਲੀ ਐ ਇੰਨੀ, ਉਹ ਬੰਦੇ ਐਡਜਸਟ ਹੋਣੇ ਹੀ ਆ।
ਜੀ ਜੀ।
ਉਹ ਕੁਝ ਪਹਿਲਾਂ ਹੋ ਗਿਆ, ਕੁਝ ਹੁਣ ਇੱਥੇ ਹੋ ਗਿਆ ਅੱਜ ਦੀ ਤਰੀਕ 'ਚ।
ਹੂੰ
ਗੱਲ ਵੇਖਣ ਵਾਲੀ ਇਹ ਆ ਕਿ ਕੇਜਰੀਵਾਲ ਸਾਹਿਬ ਹਫ਼ਤੇ ਦਸ ਦਿਨ ਦੇ ਬ੍ਰੇਕ ਤੋਂ ਬਾਅਦ ਫਿਰ ਪੰਜਾਬ ਆ ਜਾਂਦੇ ਆ।
ਜੀ।
ਜਿਹੜੀ ਗੱਲ, ਅੱਛਾ, ਸਾਡੀ ਨਾ ਇੱਕ ਫਿਤਰਤ ਹੈ ਮੀਡੀਆ ਦੀ ਵੀ, ਸਮਾਜ ਦੀ ਵੀ, ਕਿ ਮਤਲਬ ਅਸੀਂ ਇੱਕ ਕੋਣ ਤੇ ਜਾ ਕੇ ਅਟਕ ਜਾਂਦੇ ਆ,
ਹੂੰ
ਪਰ ਪੂਰਨ ਤਸਵੀਰ ਇੱਕ ਕੋਣ ਤੋਂ ਨਹੀਂ ਦੇਖੀ ਜਾ ਸਕਦੀ।
ਬਿਲਕੁਲ।
ਪੂਰਨ ਤੌਰ ਤੇ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਵੱਖ-ਵੱਖ ਕੋਣਾਂ ਤੋਂ ਖਿੱਚਣੀ ਪਵੇਗੀ, ਦੇਖਣੀ ਪਵੇਗੀ, ਉਹਨੂੰ ਨਿਖਾਰਨਾ ਪਵੇਗਾ।
ਜੀ। ਹੂੰ
ਹੁਣ ਦੇਖੋ ਲੁਧਿਆਣੇ 'ਚ ਜੋ ਚੱਲ ਰਿਹਾ, ਚਰਚਾ ਤੇ ਉਹਦੀ ਹੋਣੀ ਚਾਹੀਦੀ ਹੈ।
ਹੂੰ
ਭਾਰਤੀ ਜਨਤਾ ਪਾਰਟੀ ਨੇ ਅੱਜ ਮੁਜ਼ਾਹਰਾ ਕੀਤਾ ਉੱਥੇ, ਤਗੜਾ ਮੁਜ਼ਾਹਰਾ ਸੀ ਉਹਨਾਂ ਦਾ।
ਜੀ।
ਚਲੋ ਹੈ ਤਾਂ ਭਾਵੇਂ ਗਿਣਤੀ 'ਚ ਘੱਟ ਹੀ ਸੀਗੇ, ਇੰਨੇ ਜ਼ਿਆਦਾ ਨਹੀਂ ਸੀ, ਪਰ ਉਹ ਕੀ ਦੋਸ਼ ਲਾ ਰਹੇ ਆ?
ਹੂੰ ਜੀ ਜੀ। ਹੂੰ
ਉਹ ਕਹਿੰਦੇ ਕਿ ਡਾਇਰੈਕਟਲੀ ਪੁਲਿਸ ਸਾਡੇ ਵਰਕਰਸ ਨੂੰ ਧਮਕਾ ਰਹੀ ਆ। ਤਾਂ ਪੁਲਿਸ ਆਪਣੇ ਆਪ ਨਹੀਂ ਕਿਸੇ ਨੂੰ ਥ੍ਰੈਟ ਕਰਦੀ ਹੁੰਦੀ।
ਜੀ ਬਿਲਕੁਲ।
ਤੁਸੀਂ ਤੁਹਾਡੇ ਕੋਈ ਰਿਸ਼ਤੇਦਾਰੀ 'ਚ ਹੋਏਗਾ ਕਰਮਚਾਰੀ, ਪੁਲਿਸ ਕਰਮਚਾਰੀ, ਉਹਨੂੰ ਕਿਹੋ ਕਿ ਮੇਰੀ ਥਾਂ ਤੇ ਮਿੰਟੂ ਗੁਰੂਸਰੀਏ ਨੂੰ ਫੋਨ ਕਰਕੇ ਧਮਕਾਈ ਮਾੜਾ ਜਿਹਾ।
ਕਿੱਥੋਂ ਜ਼ੋਰ ਪੈ ਰਿਹਾ ਮਤਲਬ। ਹੂੰ ਜੀ।
ਅਗਲਾ ਕਹੂਗਾ ਭਰਾਵਾ ਨੌਕਰੀ ਨਹੀਂ ਕਰਨੀ, ਬੱਚੇ ਨਹੀਂ ਪਾਲਣੇ।
ਸੱਚੀ।
ਧਮਕਾਊਗਾ ਕਦੋਂ?
ਹੂੰ
ਜਦੋਂ ਚਿੱਟੇ ਲੀੜਿਆਂ ਵਾਲਾ ਉਹਦੇ ਪਿੱਛੇ ਖਲੋਤਾ ਹੋਏਗਾ ਕਿ ਮੈਂ ਕਹਿ ਰਿਹਾ ਤੈਨੂੰ ਚੱਲ।
ਹੂੰ
ਸਮਝਦੇ ਹੋ ਨਾ?
ਬਿਲਕੁਲ।
ਤਾਂ ਚਰਚਾ ਤੇ ਇਹਦੀ ਹੋਣੀ ਚਾਹੀਦੀ ਆ ਕਿ ਜਿੰਨਾ ਗੱਲਾਂ ਦਾ ਤੁਸੀਂ ਰੋਣਾ ਰੋਂਦੇ ਸੋ ਕਿ ਫਲਾਣੀ ਥਾਂ ਤੇ ਭਾਰਤੀ ਜਨਤਾ ਪਾਰਟੀ ਵਾਲੇ ਸਾਨੂੰ ਕੁੱਟਦੇ ਆ ਜੀ, ਇਦਾਂ ਕਰਦੇ ਉਦਾਂ ਕਰਦੇ ਆ, ਤਾਂ ਹੁਣ ਉਹ ਤੁਹਾਡੇ ਤੇ ਦੋਸ਼ ਲਾ ਰਹੇ ਆ।
ਹੂੰ ਜੀ। ਹੂੰ
ਦੂਜੀ ਗੱਲ ਕਿ ਇਹਨਾਂ ਨੇ ਦਿੱਲੀ ਦੇ ਵਿੱਚ ਦੋਸ਼ ਲਾਏ ਸੀਗੇ ਵੋਟਰ ਸੂਚੀਆਂ ਨੂੰ ਲੈ ਕੇ।
ਜੀ।
ਕੇਜਰੀਵਾਲ ਸਾਹਿਬ ਨੇ, ਮੈਂ ਉਸ ਲੜਾਈ ਨੂੰ ਬਹੁਤ ਵੈਲਿਡ ਲੜਾਈ ਮੰਨਿਆ ਸੀਗਾ ਕਿ Arvind Kejriwal ਨੇ ਇਸ ਦੇਸ਼ ਦਾ ਧਿਆਨ ਉਸ ਚੀਜ਼ ਵੱਲ ਖਿੱਚਿਆ ਆਮ ਤੌਰ ਤੇ ਜਿੱਧਰ ਧਿਆਨ ਜਾਂਦਾ ਨਹੀਂ ਇਸ ਮੁਲਕ ਦਾ, ਕਿਉਂਕਿ ਪੁੱਠੇ ਪਾਸੇ ਜ਼ਿਆਦਾ ਧਿਆਨ ਰਹਿੰਦਾ ਨਾ, ਪੁੱਠੇ ਪਾਸੇ ਧਿਆਨ ਜ਼ਿਆਦਾ ਰਹਿੰਦਾ।
ਹੂੰ ਜੀ। ਹੂੰ ਬਿਲਕੁਲ, ਆਹ ਲੌਜੀਕਲ ਗੱਲ ਬਹੁਤ ਘੱਟ ਕਰਦੇ ਹਾਂ ਅਸੀਂ ਕਿਤੇ ਵੀ।
ਤਾਂ ਉਹ ਕੀ ਸੀਗਾ ਕਿ ਵੋਟਰ ਸੂਚੀਆਂ ਚੋਂ ਆਪਣੀ ਮਨਮਰਜ਼ੀ ਦੇ ਨਾਲ ਨਾਮ ਕੱਟ ਦਿੱਤੇ ਜਾਂਦੇ ਆ, ਵੋਟਾਂ ਦੇ ਹਿਸਾਬ ਆਪਣੀ ਮਨਮਰਜ਼ੀ ਦੇ ਨਾਲ ਸ਼ਾਮਲ ਕਰ ਲਏ ਜਾਂਦੇ।
ਜੀ।
ਹੁਣ ਜਦੋਂ ਵੋਟਰ ਸੂਚੀਆਂ 'ਚ ਹੇਰਫੇਰ ਹੋ ਗਈ ਸਾਹਿਬ, ਮਸ਼ੀਨਾਂ ਤੱਕ ਹੇਰਾ ਫੇਰਾ ਜਾਣ ਦਾ ਕੋਈ ਚੱਕਰ ਹੀ ਨਹੀਂ ਹੈਗਾ, ਕੋਈ ਹੇਰਾ ਫੇਰਾ ਨਹੀਂ ਹੋਣਾ।
ਹੂੰ ਜੀ, ਉਹ ਤੇ ਬਾਅਦ ਦੀ ਗੱਲ ਹੈ, ਜਦੋਂ ਪਹਿਲਾ ਸਟੈਪ ਤੇ ਹੀ ਕਾਰਵਾਈ ਹੋ ਗਈ ਜਦੋਂ।
ਉਹ ਜਦੋਂ ਪੈ ਗਈ, ਮੰਨ ਲਓ ਇੱਕ ਬਸਤੀ ਆ, ਇੱਕ ਬਸਤੀ ਦੇ ਵਿੱਚੋਂ ਉਹਨਾਂ ਨੂੰ ਪਤਾ ਹੈ ਕਿ ਸਾਡੇ ਆਪੋਜ਼ਿਟ ਜਿਹੜੀ ਆ ਇਹ ਸਾਰੀ ਦੀ ਸਾਰੀ ਵੋਟ ਆ, ਉੱਥੇ ਪੰਦਰਾਂ ਸੌ ਵੋਟਰ ਆ, ਪੰਦਰਾਂ ਸੌ ਚ ਪੰਜ ਸੌ ਝਟਕਾ ਦਿਓ, ਪੰਜ ਸੌ ਨੇ ਉਹ ਨਹੀਂ ਸ਼ਾਇਦ ਜਾਣਾ, ਤਾਂ ਕੀ ਕੀ ਰਹਿ ਗਿਆ?
ਜੀ। ਹੂੰ ਜੀ। ਬਿਲਕੁਲ, ਤੁਹਾਡਾ ਤੁਹਾਡਾ ਪੱਖ ਬਚ ਗਿਆ।
ਤੇ ਉਧਰ ਦੂਜੇ ਪਾਸੇ ਜਿੱਥੇ ਘੱਟ ਹੈ ਢਾਈ ਸੌ ਪਛੜਦਾ, ਉੱਥੇ ਵਧਾ ਦਿਓ।
ਹੂੰ
ਤਾਂ ਮਤਲਬ ਕਿ ਇਹ ਸਭ ਤੋਂ ਖਤਰਨਾਕ ਹੇਰਾਫੇਰੀ ਹੈ ਕਿਸੇ ਵੀ ਲੋਕਤਾਂਤਰਿਕ ਦੇਸ਼ ਦੇ ਵਿੱਚ।
ਜੀ।
ਪਰ ਅੱਜ ਅੱਜ ਦੀ ਤਰੀਕ ਦੇ ਵਿੱਚ ਸਾਹਿਬ ਭਾਰਤ ਭੂਸ਼ਣ ਆਸ਼ੂ ਸਬੂਤ ਭੇਜ ਰਿਹਾ ਚੋਣ ਕਮਿਸ਼ਨ ਨੂੰ ਕਿ ਕਿਸ ਤਰ੍ਹਾਂ ਏਡੀਸੀ ਜਿਹੜਾ ਹੈ, ਏਡੀਸੀ ਖੁਦ ਉਹਦੀ ਕਥਿਤ ਆਡੀਓ ਹੈ ਨਾਲ ਕਿ ਏਡੀਸੀ ਇਦਾਂ ਕਰਨ ਵਾਸਤੇ ਕਹਿ ਰਿਹਾ, ਤਾਂ ਫਿਰ ਗੱਲ ਉੱਥੇ ਆ ਜਾਏਗੀ।
ਰਾਹੁਲ ਗਾਂਧੀ ਨੇ ਵੀ ਜ਼ਿਕਰ ਕਰਿਆ ਸੀ। ਹੂੰ ਜੀ। ਹੂੰ
ਏਡੀਸੀ ਜਾਂ ਪੁਲਿਸ ਦੀ ਆਪਣੀ ਮਜ਼ਾਲ ਹੈ ਆਪਣੇ ਪੱਧਰ ਤੇ।
ਜੀ।
ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਬਿਊਰੋਕਰੇਟ ਹੋਵੇ, ਟੈਕਨੋਕਰੇਟ ਹੋਵੇ, ਪੁਲਿਸ ਅਫਸਰ ਹੋਵੇ, ਉਹਨੂੰ ਤੁਸੀਂ ਵੰਗਾਰ ਪਾ ਕੇ ਤੇ ਦੇਖੋ ਵੀ ਆ ਮੇਰੀ ਥਾਂ ਤੇ ਯਾਰ ਮਾੜਾ ਜਿਹਾ ਇੱਕ ਬੰਦੇ ਨੂੰ ਧਮਕਾਈ, ਅਗਲਾ ਤੁਹਾਡੇ ਗੱਲ ਨੂੰ ਆਏਗਾ
ਹੂੰ ਜੀ।
ਕਿ ਭਾਈ ਕਿਉਂ ਮਰਵਾਉਣਾ। ਤਾਂ ਇਹ ਚੀਜ਼ਾਂ ਜੇ ਹੋ ਰਹੀਆਂ ਨੇ ਤਾਂ ਉਹ ਸਰਕਾਰੀ ਸ਼ਹਿ ਤੋਂ ਬਗੈਰ ਨਹੀਂ ਹੋ ਸਕਦੀਆਂ।
ਹੂੰ
ਤੇ ਜਿਨ੍ਹਾਂ ਬੰਦਿਆਂ ਨੇ ਹੁਣ ਤੱਕ ਵਿਕਟਮ ਕਾਰਡ ਖੇਡਿਆ ਕਿ ਸਾਡੇ ਨਾਲ ਅਜਿਹਾ ਹੁੰਦਾ ਹੈ, ਜੇ ਉਹ ਅੱਜ ਉਹਨਾਂ ਤੇ ਦੋਸ਼ ਲੱਗ ਰਹੇ ਆ, ਤਾਂ ਸਮਝ ਲਓ ਸਾਹਿਬ ਕਿ ਬੇੜਾ ਧੋਤਾ ਗਿਆ, ਬੁਰੇ ਹਾਲ ਨੇ।
ਜੀ। ਅੱਜ ਵੀ। ਹੂੰ ਜੀ।
ਤਾਂ ਗੱਲ ਤੇ ਇਹਦੀ ਹੋਣੀ ਚਾਹੀਦੀ ਆ ਕਿ ਬਈ ਉੱਥੇ ਪੁਲਿਸ ਕਿੰਨੀ ਲੱਗੇਗੀ, ਕਿਉਂਕਿ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਨੇ।
ਹੂੰ ਜੀ।
ਚਲੋ ਪੁਲਿਸ ਜਿੰਨੀ ਵੀ ਲੱਗ ਗਈ ਠੀਕ ਹੈ, ਕਿਉਂਕਿ ਹੁਣ ਖਾਸ ਨੇ ਤੇ ਉਹਨਾਂ ਨੂੰ ਖਤਰਾ ਵੀ ਆ।
ਹੂੰ ਜੀ।
ਹੁਣ ਦੂਜੇ ਪਾਸੇ ਕਿ ਭਾਈ ਜੋ ਤੁਸੀਂ ਕਹਿੰਦੇ ਸੀ ਉਹਦੇ ਬਿਲਕੁਲ ਕਹਿ ਲਓ ਕਿ ਇਸ ਵੇਲੇ ਦੇ ਦ੍ਰਿਸ਼ਟਾਂਤ ਵਿਰੋਧ ਦੇ ਵਿੱਚ ਨੇ ਕਿ ਤੁਹਾਡੇ ਤੇ ਇਹ ਸਾਰੇ ਦੋਸ਼ ਲੱਗ ਰਹੇ ਨੇ।
ਹੂੰ ਜੀ।
ਸਵਾਲ ਉਹ ਹੋਣੇ ਚਾਹੀਦੇ ਆ ਸਰ ਕਿ ਕੀ ਚੱਲ ਰਿਹਾ ਉੱਥੇ।
ਹੂੰ
ਭਾਰਤੀ ਜਨਤਾ ਪਾਰਟੀ ਮੁਜ਼ਾਹਰਾ ਕਰ ਰਹੀ ਹੈ। ਸਾਨੂੰ ਇਹ ਵੇਖਣ ਦੀ, ਸਾਡੇ ਬੰਦੇ ਕਹਿੰਦੇ ਲੈ ਭਾਰਤੀ ਤੁਸੀਂ ਖੈਰ ਖਵਾਹ ਜੇ ਭਾਰਤੀ ਜਨਤਾ ਪਾਰਟੀ ਦੇ, ਤਾਂ ਫਿਰ ਮਤਲਬ ਕਿ ਬਾਹਰ ਫਿਰ ਸਾਨੂੰ ਵੀ ਗੱਲ ਕਰਨ ਦਾ ਕੋਈ ਹੱਕ ਨਹੀਂ, ਕਿਉਂਕਿ ਭਾਰਤੀ ਜਨਤਾ ਪਾਰਟੀ ਨਾਲ ਫਿਰ ਸਾਡਾ ਕੀ ਕੰਸਰਨ ਆ, ਉਹ ਇੱਥੇ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ।
ਹੂੰ ਜੀ। ਹੂੰ
ਨਹੀਂ ਸਰ, ਹਰੇਕ ਘਟਨਾ ਜਿਹੜੀ ਹੁੰਦੀ ਹੈ ਨਾ, ਗੱਲ ਇਹ ਆ ਕਿ ਉਹ ਕਹਿੰਦੇ ਆ ਕਿ ਵਕਤ ਕਰਤਾ ਹੈ ਪਰਵਰਿਸ਼ ਬਰਸੋਂ।
ਹੂੰ ਜੀ।
ਬੋਲ ਰਿਹਾ, ਵਕਤ ਕਰਤਾ ਹੈ ਪਰਵਰਿਸ਼ ਬਰਸੋਂ, ਹਾਦਸਾ ਇੱਕਦਮ ਨਹੀਂ ਹੋਤਾ,
ਕਿਆ ਬਾਤ, ਕਿਆ ਬਾਤ ਹੈ।
ਪਰਵਰਿਸ਼ ਕਰਦਾ ਪਹਿਲਾਂ ਵਕਤ, ਵਕਤ ਪਰਵਰਿਸ਼ ਕਰਦਾ ਹਾਦਸੇ ਦੀ ਸਾਹਿਬ।
ਵਕਤ ਲੱਗਦਾ ਹੈ, ਵਕਤ ਲੱਗਦਾ। ਹੂੰ ਜੀ।
ਤਾਂ ਤੁਸੀਂ ਜਿਸ ਤਰ੍ਹਾਂ ਦੀ ਪਰਵਰਿਸ਼ ਕਰ ਰਹੇ ਹੋ ਨਾ, ਸਾਡੇ ਪੰਜਾਬ ਦਾ ਐਕਸੀਡੈਂਟ ਤੈਅ ਆ ਇਹਦੇ ਚ ਗਾਂਹ ਜਾ ਕੇ।
ਹੂੰ ਜੀ।
ਅੱਗੇ ਹੀ ਅਸੀਂ ਤੇ ਇਹਨਾਂ ਦੇ ਹੱਥੋਂ ਤਪੇ ਆ, ਪਰ ਤੁਸੀਂ ਨਵੀਂ ਕਿਸਮ ਦੀ ਜਿਸ ਤਰ੍ਹਾਂ ਦੀ ਰਾਜਨੀਤੀ ਦੀ ਪਿਰਤ ਪਾ ਰਹੇ ਹੋ, ਕਿਉਂ ਕਿ ਤੁਸੀਂ ਪਹਿਲਾਂ ਆਉਂਦੇ ਹੋ, ਤੁਹਾਨੂੰ ਵਪਾਰੀ ਕਹਿੰਦਾ ਕਿ ਤੰਗ ਆ, ਤੁਸੀਂ ਕਹਿੰਦੇ ਕੋਈ ਗੱਲ ਨਹੀਂ ਇਲਾਜ ਕਰਦੇ ਨੇ, ਤੁਸੀਂ ਕ੍ਰੈਕ ਡਾਊਨ ਕਰਦੇ ਹੋ।
ਹੂੰ ਹੂੰ ਜੀ।
ਹੁਣ ਫੇਰ ਲੁਧਿਆਣੇ ਚ ਆ ਗਏ ਹੋ ਕਿ ਹਾਂ ਭਾਈ ਸਾਨੂੰ ਵੋਟ ਦਿਓ, ਅਸੀਂ ਇਹ ਕਰ ਦਿੱਤਾ।
ਹੂੰ
ਤਾਂ ਜੇ ਮਤਲਬ ਕਿ ਇਸ ਤਰ੍ਹਾਂ ਤੁਸੀਂ ਤੁਰੇ ਆਉਂਗੇ ਤੁਰੇ ਆਉਂਗੇ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਜਿਸ ਤਰ੍ਹਾਂ ਦੇ ਰਾਜ ਦਾ ਵਾਅਦਾ ਕੀਤਾ ਗਿਆ ਸੀਗਾ, ਉਸ ਤਰ੍ਹਾਂ ਦਾ ਰਾਜ ਹਾਲੇ ਤੱਕ ਵੇਖਣ ਨੂੰ ਨਹੀਂ ਮਿਲਿਆ।
ਹੂੰ ਜੀ।
ਹਾਂ, ਮਿਲ ਜਾਵੇ, ਐਸੀ ਕਾਮਨਾ ਹੈ, ਐਸੀ ਦੁਆ ਹੈ ਕਿ ਵਧੀਆ ਇੱਕ ਆਈਡੀਅਲ ਗਵਰਨੈਂਸ ਮਾਡਲ ਸਾਨੂੰ ਵੇਖਣ ਨੂੰ ਮਿਲ ਜਾਵੇ।
ਹੂੰ ਦੁਆ ਹੈ, ਬਿਲਕੁਲ।
ਪਰ ਜਿਸ ਤਰ੍ਹਾਂ ਦੀ ਕਰਤੂਤ ਆ, ਉਹ ਆਂਹਦੇ ਹੁੰਦੇ ਨਾ ਘਰ ਦੇ ਭਾਗ ਡਿਉਢੀਓਂ ਦਿਸ ਪੈਂਦੇ ਆ, ਵੀ ਜਿਸ ਤਰ੍ਹਾਂ ਦੀ ਹਾਲਤ ਹੈ ਸਾਡੀ, ਉਹ ਉਮੀਦ ਜਿਹੜੀ ਹੈ ਨਾ ਘੱਟ ਹੀ ਹੈ।
ਜੀ। ਹੂੰ ਹੂੰ ਬਿਲਕੁਲ।
ਤੇਰੀ ਉਮੀਦ ਤੇਰਾ ਇੰਤਜ਼ਾਰ ਕਰਤਾ ਹੂੰ। ਤਾਂ ਗੱਲ ਇਹ ਹੈ ਕਿ ਉਮੀਦ ਤੇ ਇੰਤਜ਼ਾਰ ਤੇ ਹੈ, ਪਰ ਉਮੀਦ ਗਰੀਬ ਹੀ ਹੈ, ਕੋਈ ਜ਼ਿਆਦਾ ਅਮੀਰ ਨਹੀਂ ਹੈਗੀ।
ਜੀ। ਹੂੰ ਜੀ, ਕਈ ਵਾਰੀ ਸੋਚ ਵਾਲੇ ਪਾਸਿਓਂ ਬਸ ਉੱਥੇ ਜੇ ਰਹਿ ਜਾਂਦੀ ਗੱਲ। ਖੈਰ, ਕਾਫੀ ਸਾਰੇ ਮਿੱਤਰ ਜੁੜੇ ਨੇ ਜੀ, ਸਵਾਗਤ ਹੈ ਸਾਰਿਆਂ ਦਾ। ਔਰ ਜ਼ਿਆਦਾਤਰ ਦੋਸਤ ਕਹਿ ਰਹੇ ਨੇ ਕਿ ਭਾਈ ਵਿਹਲੇ ਨੇ ਆਪ ਵਾਲੇ ਦਿੱਲੀ ਦੇ ਵਿੱਚ, ਇਸ ਕਰਕੇ ਪੰਜਾਬ ਦੇ ਵਿੱਚ ਉਹਨਾਂ ਦਾ ਟਿਕਾਣਾ ਬਣਿਆ ਹੋਇਆ। ਔਰ ਇੱਕ ਮਿੱਤਰ ਕਹਿ ਰਹੇ ਨੇ ਕਿ ਲੁਧਿਆਣਾ 'ਚ ਕਹਿੰਦੇ ਆਸ਼ੂ ਤੇ ਬੈਂਸ ਭਰਾਵਾਂ ਦੇ ਪਿੱਛੇ ਲੱਗ ਗਏ ਨੇ, ਕਹਿੰਦੇ ਕੇਜਰੀਵਾਲ ਸਾਹਿਬ ਨੇ ਥਾਣਾ ਸਰਾਭਾ ਨਗਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਐਸ ਐਚ, ਉਹ ਵੀ ਕਹਿੰਦੇ ਤਿਆਰੀ ਕਰੀ ਜਾਂਦੇ ਐਸੇ ਚੀਜ਼ਾਂ ਦੀ। ਔਰ ਬਿੰਦਰਜੀਤ ਸਿੰਘ ਜੀ ਕਹਿ ਰਹੇ ਨੇ ਕਿ Z plus security cover of Vikramjit Singh Majithia withdrawal confirmed ਹੈ, ਕਹਿੰਦੇ ਅਕਾਲੀ ਦਲ ਉਹਨਾਂ ਦੀ ਸਿਕਿਉਰਿਟੀ ਕਹਿੰਦੇ ਹਟਾ ਲਈ ਗਈ ਹੈ। ਖੈਰ, ਇਹਦੇ 'ਚ ਹੁਣ ਆਪਾਂ ਨਹੀਂ ਕੁਛ ਪੁਖਤਾ ਗੱਲ ਕਹਿ ਸਕਦੇ ਜੀ।
ਹੂੰ
ਦਿੱਲੀ 'ਚ ਤਾਂ ਕਹਿੰਦੇ ਕੇਜਰੀਵਾਲ ਸਾਹਿਬ ਹੋਰਾਂ ਨੂੰ ਕਹਿੰਦੇ ਸਿਪਾਹੀ ਵੀ ਨਹੀਂ ਪੁੱਛਦੇ, ਕਹਿੰਦੇ ਪੰਜਾਬ ਦੇ ਵਿੱਚ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਆ। ਉਹ ਜ਼ੈਡ ਪਲੱਸ ਸਿਕਿਉਰਿਟੀ ਦੀ ਗੱਲ ਆਪਾਂ ਕੀਤੀ ਸੀ, ਉਹ ਮਸਲਾ ਇਹੀ ਸੀਗਾ ਫੀਲਿੰਗਾਂ ਦੇ।
ਨਹੀਂ, ਉਹ ਤੇ ਹਾਲੇ ਹੋਰ ਸਿਕਿਉਰਿਟੀ ਮੰਗਦੇ ਨੇ, ਹਾਲੇ ਹੋਰ ਮੰਗਦੇ ਨੇ ਸਿਕਿਉਰਿਟੀ।
ਜੀ
ਉਹ ਕਹਿੰਦੇ ਕਿ ਚਾਹੀਦੀ ਹੈ, ਹੋਰ ਸਿਕਿਉਰਿਟੀ ਚਾਹੀਦੀ ਹੈ।
ਜੀ ਮਿੰਟੂ ਜੀ, ਮਨਪ੍ਰੀਤ ਸਿੰਘ ਜੀ ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਵੀ ਤੁਹਾਡਾ। ਔਰ ਮਿੰਟੂ ਜੀ ਬਾਈ ਕਹਿ ਰਹੇ ਨੇ ਕਿ ਥੋੜ੍ਹਾ ਜਿਹਾ ਆਈ ਪੀ ਐਲ ਬਾਰੇ ਵੀ ਗੱਲ ਕਰਿਓ, ਮਨਪ੍ਰੀਤ ਸਿੰਘ ਜੀ ਕਹਿ ਰਹੇ ਨੇ।
ਮੈਂ ਦੇਖਦਾ ਨਹੀਂ ਜੀ ਇੰਨਾ ਆਈ ਪੀ ਐਲ, ਟਾਈਮ ਹੀ ਨਹੀਂ ਹੁੰਦਾ ਉਸ ਟਾਈਮ।
ਜੀ। ਹੂੰ
ਜਿਸ ਟਾਈਮ ਉਹ ਮੈਚ ਸਟਾਰਟ ਹੁੰਦਾ ਸੀ ਤਾਂ ਆਪ ਖੇਡ ਰਹੇ ਹੁੰਦੇ ਆ, ਠੀਕ ਹੈ ਨਾ ਜੀ।
ਹੂੰ
ਵਾਲੀਬਾਲ ਤੇ ਸਵੇਰੇ ਪਤਾ ਪੁਤਾ ਲੱਗਦਾ ਕਿਹੜਾ ਜਿੱਤ ਗਿਆ, ਕਿਉਂਕਿ ਉਹ ਥੋੜ੍ਹੀ ਨਾ ਕਮਰਸ਼ੀਅਲ ਗੇਮ ਜ਼ਿਆਦੀ ਆ।
ਹੂੰ
ਹਾਂ ਠੀਕ ਹੈ, ਉਹ ਜਿਵੇਂ ਰਾਤੀ ਇੱਕ ਮੁੰਡਾ ਕਹਿੰਦੇ ਕਿ ਡੈਬਿਊ ਕਰ ਰਿਹਾ ਸੀ ਅਸ਼ਵਨੀ, ਤੇ ਸਵੇਰੇ ਮੈਂ ਪੜ੍ਹ ਰਿਹਾ ਸੀਗਾ ਕਿ ਉਹਨੇ ਕਮਾਲ ਕਰ ਦਿੱਤੀ ਹੈ।
ਜੀ
ਉਹ ਇੱਦਾਂ ਦੀਆਂ ਮਤਲਬ ਕਿ ਮੈਂ ਖਬਰਾਂ ਖਬਰਾਂ ਤੇ ਪੜ੍ਹ ਲੈਂਦਾ ਜੀ, ਮਾੜਾ ਮੋਟਾ ਕਿਤੇ ਟਾਈਮ ਲੱਗੇ ਵਿੱਚ ਦੀ ਕੋਈ ਦਸ ਮਿੰਟ ਦੇਖ ਲਿਆ, ਸੋ ਮੈਂ ਦੇਖਦਾ ਨਹੀਂ ਜੀ ਜਿਹੜੀ ਚੀਜ਼ ਤੇ ਆਪਾਂ ਦੇਖ ਹੀ ਨਹੀਂ ਰਹੇ।
ਜੀ। ਹੂੰ ਜੀ।
ਹਾਂ, ਜਦੋਂ ਕਿਤੇ ਕੋਈ ਮੈਚ ਦੇਖਾਂਗਾ ਤੇ ਜ਼ਰੂਰ ਤੁਹਾਨੂੰ ਉਸ ਮੈਚ ਦੀ ਕੋਈ ਜੇ ਗੱਲ ਪੁੱਛੋਗੇ ਤੇ ਦੱਸ ਵੀ ਦੇਵਾਂਗਾ।
ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਇੱਕ ਦੋ ਨੌਕ ਦੇਖੇ ਨੇ, ਸਪੈਲ ਦੇਖੇ ਨੇ, ਹੋਰ ਇਸ ਤੋਂ ਜ਼ਿਆਦਾ ਨਹੀਂ ਕੁਛ ਦੇਖਿਆ ਮੈਂ ਆਈ ਪੀ ਐਲ ਦਾ।
ਜੀ।
ਮੈਂ ਐਵੇਂ ਕਹਾਂ ਨਹੀਂ, ਤੇ ਖੇਡ ਦਾ ਮਜ਼ਾ ਆਉਂਦਾ, ਐਸੀ ਗੱਲ ਨਹੀਂ ਹੈ, ਪਰ ਇੰਨਾ ਟਾਈਮ ਕਿੱਥੋਂ ਕੱਢੀਏ ਸਰ ਕ੍ਰਿਕਟ ਲਈ?
ਇਹ ਬੜੀ ਤੇਜ਼ ਤਰਾਰ ਖੇਡ ਹੈ ਨਾ, ਬੜੀ ਤੇਜ਼ ਤਰਾਰ ਹੋਈ ਪਈ ਹੈ। ਜੀ। ਬਿਲਕੁਲ।
ਕ੍ਰਿਕਟ ਲਈ ਤਾਂ ਮਤਲਬ ਕਿ ਐਸਾ ਟਾਈਮ ਚਾਹੀਦਾ ਕਿ ਹੁਣ ਅੱਗੇ ਸਾਡੇ ਤਾਂ ਕੀ ਹੁੰਦਾ ਸੀਗਾ ਕਿ ਜਦੋਂ ਕਿਤੇ ਮੈਚ ਚੱਲਦਾ ਹੁੰਦਾ ਸੀਗਾ, ਵਰਲਡ ਕੱਪ ਚੱਲਿਆ ਸੀ ਉੱਨੀ ਸੌ ਬਾਨਵੇਂ ਚ, ਜਿੱਥੇ ਇੱਕ ਨਵਾਂ ਦੌਰ ਸ਼ੁਰੂ ਹੁੰਦਾ ਹੈ, ਤੇ ਅਸੀਂ ਨਿੱਤ ਨਵਾਂ ਬਹਾਨਾ ਲੱਭਦੇ ਸੀ ਕਿ ਹੁਣ ਇੰਡੀਆ ਦਾ ਮੈਚ ਚੱਲਣਾ, ਸਾਢੇ ਕੁ ਪੰਜ ਚੱਲਦਾ ਹੁੰਦਾ ਸੀ, ਉਧਰੋਂ ਸਕੂਲਾਂ ਦਾ ਟਾਈਮ, ਕਿ ਬਈ ਬਹਾਨਾ ਕਿਹੜਾ ਮਾਰਨਾ।
ਹੂੰ। ਜੀ। ਹੂੰ। ਜੀ।
ਸਕੂਲ ਮਿਸ ਕਰਕੇ ਅਸੀਂ ਮੈਚ ਦੇਖਦੇ ਸੀਗੇ।
ਹੂੰ।
ਹੁਣ ਸਰ ਜ਼ਿੰਦਗੀ ਆਪਦੀ ਤੇਜ਼ ਹੋ ਗਈ, ਕ੍ਰਿਕਟ ਤੋਂ ਦਫਾ ਕਰੋ, ਕ੍ਰਿਕਟ ਜਿੰਨੀ ਮਰਜ਼ੀ ਤੇਜ਼ ਹੋ ਜਾਏ, ਜ਼ਿੰਦਗੀ ਆਪਦੀ ਬੜੀ ਤੇਜ਼ ਹੈ।
ਬਿਲਕੁਲ। ਕ੍ਰਿਕਟ ਪਿੱਛੇ ਰਹਿ ਗਈ, ਜ਼ਿੰਦਗੀ ਦੀ ਰਫ਼ਤਾਰ ਅੱਗੇ ਲੰਘ ਗਈ ਹੈ।
ਸੋ ਇਸ ਕਰਕੇ ਕ੍ਰਿਕਟ ਉਹੀ ਹੈ ਨਾ, ਆਪਦੀ ਜ਼ਿੰਦਗੀ ਬੜੀ ਤੇਜ਼ ਆ। ਆਹ ਦੁਪਹਿਰ ਵਾਲਾ ਜਿਹੜਾ ਕੋਈ ਮੈਚ ਸਟਾਰਟ ਹੁੰਦਾ ਉਹ ਵੀ ਨਹੀਂ ਵੇਖ ਹੁੰਦਾ, ਕਿਉਂਕਿ ਜੇ ਡਬਲ ਹੈਡਰ ਹੁੰਦੇ ਆ ਸ਼ਨੀ ਐਤਵਾਰ, ਤਾਂ ਉਹ ਆਪਦੇ ਕੰਮ 'ਚ ਹੋਈਦਾ ਸਭ।
ਹੂੰ। ਜੀ। ਹੂੰ।
ਸ਼ਨੀ ਐਤਵਾਰ ਤੇ ਸਗੋਂ ਜ਼ਿਆਦਾ ਭੱਜ ਭਾਜੜ ਪਈ ਹੁੰਦੀ ਆ, ਘਰ ਵਾਲੀ ਕਹਿੰਦੀ ਵੀ ਆਹ ਕਰ, ਆਹ ਕਰ, ਸੌਦਾ ਪਤਾ ਲਿਆ, ਫਲਾ ਕਰ।
ਜੀ।
ਤੋ ਇਸ ਕਰਕੇ ਇਹ ਕ੍ਰਿਕਟ ਇੰਨੀ ਜ਼ਿਆਦਾ ਨਹੀਂ ਵੇਖੀ ਜਾਂਦੀ।
ਜੀ, ਜੀ, ਜੀ।
ਹਾਂ, ਸ਼ਾਮ ਨੂੰ ਕਿਤੇ ਮਤਲਬ ਕਿ ਪੰਦਰਾਂ ਵੀਹ ਮਿੰਟ ਕਿਤੇ ਵਿਹਲ ਮਿਲੇ ਤਾਂ ਦੇਖ ਲਈਦੀ ਹੈ, ਤਾਂ ਉਹਦੇ ਵਿੱਚ ਜੋ ਵੀ ਹੋਵੇ।
ਹੂੰ।
ਸੋ ਇਸ ਕਰਕੇ ਮਾਫੀ ਹੈ ਯਾਰ ਇਸ ਮਾਮਲੇ 'ਚ ਤੇ ਮੈਨੂੰ ਮਾਫ ਕਰ ਦਿਓ ਕਿ ਮੈਂ ਬਹੁਤੀ ਕ੍ਰਿਕਟ ਵੇਖ ਨਹੀਂ ਪਾ ਰਿਹਾ ਇਹ ਆਈ ਪੀ ਐਲ ਦੀ।
ਜੀ, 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 ਚਲੋ ਖੈਰ ਅ, ਜੀ, ਚਲੋ ਆਪਾਂ ਜੀ ਜੀ ਆਪਾਂ ਵਿੱਕੀ ਲੁਧਿਆਣਾ ਜੀ ਹੋਰਾਂ ਦੇ ਕਮੈਂਟ ਪੜ੍ਹ ਕੇ ਇਸ ਗੱਲ ਨੂੰ ਸਮਾਪਤ ਕਰ ਲੈਣੇ। ਇੱਥੇ ਕਹਿੰਦੇ ਕਿ ਅੱਜ ਚਲੋ ਪੰਜਾਬ ਦਾ ਮੈਚ ਤੇ ਦੇਖਿਓ ਜ਼ਰੂਰ, ਜੇ ਮੌਕਾ ਮਿਲਿਆ ਤੇ ਕੋਸ਼ਿਸ਼ ਕਰਾਂਗੇ ਜ਼ਰੂਰ।
ਨਹੀਂ, ਪੂਰਾ ਮੈਚ ਨਹੀਂ ਸਰ, ਮੈਂ ਮੈਂ ਬੜੀਆਂ ਮਜਬੂਰੀਆਂ ਹੁੰਦੀਆਂ ਇਨਸਾਨ ਦੀਆਂ। ਮੈਂ ਸਰ ਰਾਤ ਨੂੰ ਵੀ ਕੰਮ ਕਰਦਾ, ਮੇਰੀਆਂ ਮਜਬੂਰੀਆਂ ਕਿਤੇ ਉਹਨਾਂ ਮਜਬੂਰੀਆਂ ਤੋਂ ਮੁਕਤ ਕਰੇਗਾ ਸੱਚੇ ਪਾਤਸ਼ਾਹ ਤੇ ਜ਼ਰੂਰ ਵੇਖਾਂਗੇ।
ਜੀ। ਹੂੰ। <laughs> ਜੀ ਜੀ
ਠੀਕ ਹੈ ਨਾ ਜੀ। ਮੈਂ ਮੈਂ ਬਹੁਤਾ ਦੱਸਣਾ ਨਹੀਂ ਚਾਹੁੰਦਾ।
ਹੂੰ।
मैं इतना काम करता हूँ कि मशीनें भी नहीं करती है, ਪਰ ਕਿਹਦੇ ਲਈ ਉਹ ਨਹੀਂ ਦੱਸਣਾ, ਆਪਣੇ ਲਈ ਕਰਦੇ ਆ ਯਾਰ, ਆਪਦੇ ਲਈ ਕਰਦੇ।
ਕੀ ਬਾਤ। <laughs> ਜੀ ਜੀ ਜੀ, ਬਿਲਕੁਲ ਬਿਲਕੁਲ। ਖੈਰ ਮਿੰਟੂ ਜੀ, ਦੋਸਤਾਂ ਦਾ ਫਿਰ ਸਵਾਗਤ ਕਰ ਲਈਏ ਔਰ ਇੱਕ ਕਮੈਂਟ ਮਿੰਟੂ ਜੀ ਮੈਂ ਥੋੜ੍ਹਾ ਜਿਹਾ ਖਬਰਾਂ ਤੋਂ ਬਾਹਰ ਦਾ ਹੋਰ ਪੜ੍ਹਦੇ ਹਾਂ, ਫਿਰ ਆਪਾਂ ਅਗਲੀ ਖਬਰ ਵੱਲ ਚੱਲਾਂਗੇ। ਸੰਦੀਪ ਸਿੰਘ ਜੀ ਕਹਿ ਰਹੇ ਨੇ ਕਿ ਵਾਰ-ਵਾਰ ਕਮੈਂਟ ਕਰ ਰਹੇ।